ਹਾਂਜੀ ਦੋਸਤੋ, ਮੈਂ Gurpyar Singh Bhullar, Bhullar dairy farm 'ਚ ਤੇ Bhullar Dairy Farm page ਦੇ ਉੱਤੇ ਸਾਰੇ ਦੋਸਤਾਂ ਦਾ ਸਵਾਗਤ ਕਰਦਾ ਹਾਂ। ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਕੱਲ੍ਹ ਵੀ ਤੁਹਾਨੂੰ ਇਹਦੀ ਮਿਲਕਿੰਗ ਚਵਾਈ ਦਿਖਾਈ ਸੀ, ਅੱਜ ਆਪਾਂ ਇਹਦੀ ਜੋ ਮਿਲਕਿੰਗ ਚਵਾਈ ਆ ਫਾਈਨਲ ਕਰ ਰਹੇ ਹਾਂ। ਦੋਸਤੋ, ਭਰਾਵਾਂ ਨੇ ਬਹੁਤ ਪਿਆਰ ਭਰਾ ਸਾਥ ਦਿੱਤਾ ਗਾ। ਕਈ ਵੀਰਾਂ ਨੇ ਫੇਸਬੁੱਕ ਦੇ ਉੱਤੇ ਵੀ ਚੰਗੇ ਕਮੈਂਟ ਲਿਖੇ ਤੇ ਕਈਆਂ ਨੇ YouTube ਦੇ ਉੱਪਰ ਵੀ। ਦੋਸਤੋ, ਆਪਾਂ ਜਿੰਨਾ ਕੰਮ ਕਰਾਂਗੇ ਉਨਾ ਕੁ ਬਾਈ ਜੀ ਆਪਾਂ ਇਮਾਨਦਾਰੀ ਨਾਲ ਹੀ ਦਿਖਾਵਾਂਗੇ, ਇਮਾਨਦਾਰੀ ਨਾਲ ਹੀ ਦਿਖਾਵਾਂਗੇ ਦੋਸਤੋ, ਨਾ ਕਿ ਆਪਾਂ ਇਹਦੇ ਵਿੱਚ ਕੋਈ ਹੇਰ ਫੇਰ ਕਰਨੀ ਆ, ਕਿਉਂਕਿ ਬਾਈ ਜੀ ਕੋਈ ਵੀ ਕੰਮ ਕਰਨਾ ਗਾ ਇਮਾਨਦਾਰੀ ਨਾਲ ਹੀ ਕਰਾਂਗੇ। ਜਿੰਨਾ ਟਾਈਮ ਤੱਕ ਵੀਡੀਓ ਚਲਾਵਾਂਗੇ ਤਾਂ ਆਪਾਂ ਇਮਾਨਦਾਰੀ ਨਾਲ ਹੀ ਚਲਾਵਾਂਗੇ। ਹੁਣ ਤੁਹਾਡੇ ਸਾਹਮਣੇ ਅੱਜ ਇੱਕ ਦੋ ਮਿੰਟ ਸਾਡਾ ਮੌਸਮ ਖਰਾਬ ਹੋਣ ਦੇ ਕਾਰਨ ਜੋ ਵੀ ਸਾਡੇ ਤੋਂ ਲੇਟ ਹੋ ਗਿਆ, ਨਹੀਂ ਆਪਾਂ ਛੇ ਵੱਜ ਕੇ ਵੀਹ ਮਿੰਟਾਂ ਦੇ ਇਹਦੀ ਮਿਲਕਿੰਗ ਚਵਾਈ ਸਟਾਰਟ ਕਰਦੇ ਹਾਂ। ਅੱਜ ਤਕਰੀਬਨ ਦੋ ਤਿੰਨ ਮਿੰਟ ਉੱਤੋਂ ਦੀ ਹੋ ਗਏ, ਕਿਉਂਕਿ ਮੌਸਮ ਖਰਾਬ ਹੋਣ ਦੇ ਕਾਰਨ। ਤੇ ਹੁਣ ਚੱਲ ਵੀਰ ਛੱਡ ਕੇ ਰਾ ਬੱਚਾ ਇਹਨੂੰ। ਤੇ ਲਾਸਟ ਦੇ ਵਿੱਚ ਵੀਰ ਆਪਾਂ ਇਹਦੇ ਦੰਦ ਵੀ ਦਿਖਾਵਾਂਗੇ ਝੋਟੀ ਦੇ। ਕਈ ਵਾਰ ਵੀਰ ਕਹਿ ਦਿੰਦੇ ਨੇ ਵੀ ਦੰਦਾਂ ਤੋਂ ਵੈਸੇ ਹੀ ਆ, ਤੇ ਨਾਲੇ ਆਪਾਂ fat ਵੀ ਦਿਖਾਵਾਂਗੇ। ਤੇ ਜਿਸ ਵੀ ਵੀਰ ਨੇ ਆ ਕੇ ਚੈੱਕ ਕਰਨਾ ਹੋਇਆ ਤਾਂ ਕਿਸੇ ਵੀ ਟਾਈਮ ਤੇ ਕਰ ਸਕਦਾ। ਅੱਜ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਫੇਰ ਇਹਦੀ ਦੁਬਾਰਾ ਮਿਲਕਿੰਗ ਚਵਾਈ ਸਟਾਰਟ ਕਰਾਂਗੇ। ਬਾਲਟੀ ਬਾਲਟੀ ਫੜਾ ਕੇ ਪੀੜੀ ਵੀ ਲਿਆ ਦੇ। ਬੰਦੇ ਕਰਾ ਬੱਚਾ ਬਾਈ, ਬੰਦੇ ਬੰਦੇ। ਸ਼ਾਮ ਦੇ ਟਾਈਮ ਤੇ ਬਾਈ ਜੀ ਇਹਦਾ ਨੌ ਕਿਲੋ ਤਿੰਨ ਸੌ ਗ੍ਰਾਮ ਦੁੱਧ ਹੋਇਆ ਸੀ ਜੀ। ਹੁਣ ਦੇਖਦੇ ਹਾਂ ਲਗਭਗ ਕਿੰਨਾ ਦੁੱਧ ਕੱਢਦੀ ਆ। ਤੇ ਜਿਵੇਂ ਬੱਤੀ ਤੇਤੀ ਦਿਨਾਂ ਦੀ ਸੂਈ ਹੈ ਤਾਂ ਬਾਈ ਜੀ ਇਹਦੀ fat ਵੀ ਛੇ ਪੰਜ ਛੇ ਨੌ ਸੀ।
ਛੇ ਨੌ
ਤੇ ਅੱਜ ਵੀ ਤੁਹਾਨੂੰ ਦੁਬਾਰਾ ਇਹਦੀ fat ਵੀ ਦਿਖਾਵਾਂਗੇ, ਹੁਣ ਤੁਸੀਂ ਆਪ ਦੇਖ ਸਕਦੇ ਹੋ।
ਕੱਲ੍ਹ ਸ਼ਾਮ ਦੇ ਟਾਈਮ ਤੇ ਆਪਣੇ ਕੋਲੇ ਵੀਰ ਬਲਵੀਰ ਸਿੰਘ, ਜੋ ਕਿ ਆਪਣੇ ਛੋਟੇ ਨੰਗਲ ਤੋਂ ਆਏ ਸੀ, ਉਹਨਾਂ ਨੇ ਵੀ ਆਪਣੇ ਆਪ ਦੇਖੀ ਸੀ ਤੇ ਹੁਣ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਕਈ ਵੀਰਾਂ ਨੇ ਆਉਣਾ ਸੀ, ਪਹੁੰਚ ਨਹੀਂ ਪਾਏ। ਤਾਂ ਉਹਨਾਂ ਵੀਰਾਂ ਦਾ ਫੋਨ ਆਇਆ ਸੀ ਵੀ ਅਸੀਂ ਆ ਨਹੀਂ ਸਕਦੇ, ਕਿਉਂਕਿ ਰਾਤ ਦੀ ਬਰਸਾਤ ਹੋ ਰਹੀ ਹੈ ਬਾਈ ਜੀ, ਤੇ ਹੁਣ ਵੀ ਥੋੜ੍ਹੀ ਥੋੜ੍ਹੀ ਕਿਣਮਣ ਕਣੀ ਸਟਾਰਟ ਹੋ ਰੱਖੀ ਆ। ਹਰ ਇੱਕ ਇਨਸਾਨ ਨੂੰ ਇਹੀ ਚਾਹੁੰਦਾ ਹੈਗਾ ਯਾਰ ਵੀਰ ਵੀ ਆਪਣੇ ਘਰੇ ਚੰਗੇ ਦੁੱਧ ਵਾਲੇ ਪਸ਼ੂ ਹੋਵੇ ਤੇ ਚੰਗੇ ਅੱਗੇ ਕਿਸਾਨ ਦੀ ਬੜ੍ਹੋਤਰੀ ਲਈ ਇਹੀ ਚੀਜ਼ ਆ, ਕਿਉਂਕਿ ਐਚ ਐਫ ਦੇ ਵਿੱਚ ਤਾਂ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਤਰੱਕੀ। ਆਹ ਬਾਲਟੀ ਦੇਖ ਸਕਦੇ ਹੋ ਬਾਈ ਜੀ, ਤੁਹਾਡੇ ਸਾਹਮਣੇ ਆ, ਬਿਲਕੁਲ ਖਾਲੀ ਕਰਕੇ ਹੁਣ ਮਿਲਕਿੰਗ ਚਵਾਈ ਸਟਾਰਟ ਆ ਜੀ। ਗਾਵਾਂ ਦੇ ਵਿੱਚ ਤਾਂ ਬਾਈ ਜੀ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਅੱਗੇ ਤੋਂ ਅੱਗੇ ਤੱਕ ਲੈ ਗਏ। ਕਈ ਮੱਝਾਂ ਹੀ ਨੇ ਜੀ ਜਿਹਦੇ ਵਿੱਚ ਹਾਲ ਤੱਕ ਕੋਈ ਤਰੱਕੀ ਨਹੀਂ ਸਮਝ ਸਕਦੇ, ਕਿਉਂ ਜਿੰਨੀਆਂ ਵੀ ਲੈਬ ਮਿਲਕਿੰਗ ਦੇ ਵਿੱਚ ਮੱਝਾਂ ਨੇ ਚਵਾਈ ਕਰੀ ਆ, ਕਿਸੇ ਨੇ ਅਠਾਈ ਕਿਲੋ, ਕਿਸੇ ਨੇ ਚੌਂਤੀ ਕਿਲੋ, ਕਿਸੇ ਨੇ ਪੈਂਤੀ ਕਿਲੋ, ਕਈ ਵੀਰ ਹੁਣ ਚਾਲੀ ਕਿਲੋ ਦਾ ਵੀ ਦਾਅਵਾ ਕਰ ਰਹੇ ਨੇ। ਅੱਜ ਤੱਕ ਉਹਨਾਂ ਦੀਆਂ ਝੋਟੀਆਂ ਬਾਈ ਜੀ ਆਪਾਂ ਨੇ ਮਿਲਕਿੰਗ ਤੇ ਨਹੀਂ ਦੇਖੀਆਂ ਹੈਗੀਆਂ, ਨਾ ਕਿ ਜਿਹੜੇ ਉਹਨਾਂ ਦੇ ਵਿੱਚੋਂ ਕਈਆਂ ਦੇ ਬੁੱਲ ਪੈਦਾ ਹੋਏ ਨੇ, ਉਹਨਾਂ ਦੀਆਂ ਝੋਟੀਆਂ ਵੀ ਦੁੱਧ ਤੇ ਆਈਆਂ ਬਹੁਤ ਘੱਟ ਦੇਖ ਰਹੇ ਹਾਂ। ਤੇ ਬਾਈ ਜੀ ਆਪਾਂ ਇਹੀ ਕਹਿੰਦੇ ਹਾਂ ਵੀ ਜਿੰਨਾ ਕੰਮ ਕਰਨਾ ਇਮਾਨਦਾਰੀ ਤੇ ਕਰੋ, ਕਿਉਂਕਿ ਜਿੰਨਾ ਵੀ ਸੀਮਨ ਲੱਗੇ ਸਹੀ ਲੱਗੇ, ਇਮਾਨਦਾਰੀ ਨਾਲ ਲੱਗੇ, ਜਿਹੜੇ ਪਸ਼ੂ ਦੇ ਦੁੱਧ ਆ ਰਿਹਾ ਹੈਗਾ ਉਹੀ ਆਪਾਂ ਨੂੰ ਗਰੁੱਪਾਂ ਦੇ ਵਿੱਚ ਜਾਂ ਕਿਤੇ ਵੀ ਸ਼ੇਅਰ ਕਰਨਾ ਚਾਹੀਦਾ। ਆਪਾਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੇ ਹਾਂ ਕਿ ਮਾਤਰ ਤੀਹ ਰੁਪਏ ਵਾਲਾ ਸੀਮਨ ਵੀ ਬਹੁਤ ਅੱਗੇ ਲੈ ਜਾਂਦਾ। ਜਿਵੇਂ ਕਿ ਹੁਣ ਇੱਕ ਵੀਰ ਅੰਮ੍ਰਿਤਸਰ ਤੋਂ ਆਪਣੇ ਨਾਲ ਜੁੜਿਆ ਹੋਇਆ ਮਨਦੀਪ ਸਿੰਘ, ਤੇ ਉਹਦੇ ਘਰ ਝੋਟੀ ਆ ਇੱਕ ਮਾਘੀ ਸਾਹਨ ਦੀ, ਜੋ ਕਿ ਉਹ ਵੀ ਵੀਰ ਡੇਲੀ ਦੀ ਚਵਾਈ ਕਰਾ ਰਿਹਾ, ਤਾਂ ਉਹ ਨਾਭੇ ਦਾ ਮਾਘੀ ਸਾਹਨ ਆ ਜੀ। ਤੇ ਹੁਣ ਤੁਸੀਂ ਆਪ ਦੇਖ ਸਕਦੇ ਹੋ। ਤੇ ਜੋ ਵੀ ਵੀਰ ਆਪਣੇ ਨਾਲ ਜੁੜ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ। ਜਿੰਨਾ ਵੀ ਕਿਉਂਕਿ ਕੋਈ ਵੀ ਚੀਜ਼ ਆਪਾਂ ਇਹੀ ਕਹਿੰਦੇ ਹਾਂ ਵੀ ਮਹਿੰਗੇ ਸੀਮਨ ਦੀ ਬਜਾਏ ਤੁਸੀਂ ਉਹਨਾਂ ਬੁੱਲਾਂ ਦਾ ਚੁਣਾਵ ਕਰੋ ਜਿਨ੍ਹਾਂ ਦੀਆਂ ਭੈਣਾਂ ਨੇ ਦੁੱਧ ਕੱਢਿਆ ਗਾ ਅਤੇ ਮਾਵਾਂ ਨੇ ਦੁੱਧ ਕੱਢਿਆ ਗਾ ਅਤੇ ਅੱਗੇ ਦਾਦੀ ਨਾਨੀ ਦਾ ਦੁੱਧ ਦਾ ਰਿਕਾਰਡ ਆ, ਉਹੀ ਬੁੱਲ ਸੀਮਨ ਯੂਜ ਕਰੋ, ਨਾ ਕਿ ਕੋਈ ਬਿਨਾਂ ਦੇਖੇ ਬਿਨਾਂ ਸੋਚੇ ਸਮਝੇ ਸੀਮਨ ਨੂੰ ਯੂਜ ਨਾ ਕਰੋ। ਕਿਉਂਕਿ ਐਚ ਐਫ ਦੇ ਵਿੱਚ ਤਾਂ ਆਪਾਂ ਨੋਰਮਲ ਵੀ ਸੀਮਨ ਲਾ ਦਾਂਗੇ ਤਾਂ ਉਹ ਵੀ ਵੀਹ ਪਲੱਸ ਚਲੀ ਜਾਂਦੀ ਆ ਪਹਿਲੇ ਸੂਏ ਦੀ, ਅਤੇ ਮੱਝਾਂ ਦੇ ਵਿੱਚ ਅਸੀਂ ਕਿੰਨਾ ਮਹਿੰਗੇ ਤੋਂ ਮਹਿੰਗਾ ਸੀਮਨ ਲਾ ਦਈਏ, ਕੋਈ ਪਤਾ ਨਹੀਂ ਲੱਗਦਾ ਕਿ ਵੀਹ ਕਿੱਲੋ ਵਾਲੀ ਝੋਟੀ ਦੇ ਵਿੱਚੋਂ ਕੱਟੀ ਅੱਠ ਕਿੱਲੋ ਦੁੱਧ ਹੀ ਦੇਵੇ ਜਾਂ ਅੱਠ ਕਿੱਲੋ ਵਾਲੀ ਚੋਂ ਬਾਰਾਂ ਕਿੱਲੋ 'ਤੇ ਵੀ ਚਲੀ ਜਾਂਦੀ ਆ। ਇਹਦਾ ਹਾਲ ਤੱਕ ਕੋਈ ਵੀ ਕਾਰਨ ਦਾ ਹੱਲ ਨਹੀਂ ਲੱਭਿਆ ਗਿਆ। ਸਿਰਫ ਇੱਕ ਅਸੀਂ ਗਰੁੱਪਾਂ 'ਚ ਚਰਚਾ ਕਰ ਸਕਦੇ ਹਾਂ ਇੱਕ ਜਾਂ ਵੀਡੀਓ ਦੇ ਉੱਤੇ ਵੀ ਇਹ ਬੁੱਲ ਚੰਗਾ ਨਹੀਂ, ਇਹ ਚੰਗਾ ਗਾ। ਹਾਲ ਤੱਕ ਕੋਈ ਦਾਅਵਾ ਨਹੀਂ ਕਰ ਸਕਿਆ ਵੀ ਜਿਹਦੇ ਸੌ ਪਰਸੈਂਟ ਦੇ ਵਿੱਚੋਂ, ਮੈਂ ਜ਼ਿਆਦਾ ਨਹੀਂ ਕਹਿੰਦਾ, ਸੱਠ ਸੱਤਰ ਪਰਸੈਂਟ ਕੱਟੀਆਂ ਦੁੱਧ 'ਤੇ ਆਈਆਂ ਹੋਣ, ਕੋਈ ਇਹੋ ਜਿਹਾ ਬੁੱਲ ਨਹੀਂ ਬਾਈ ਜੀ। ਜ਼ਿਆਦਾ ਤੋਂ ਜ਼ਿਆਦਾ ਜੇ ਆਪਾਂ ਸੌ ਮਗਰ ਤਿੰਨ ਚਾਰ ਝੋਟੀਆਂ ਜ਼ਰੂਰ ਮਿਲਕਿੰਗ 'ਤੇ ਆ ਜਾਂਦੀਆਂ ਨੇ, ਉਹੀ ਆਪਾਂ ਦਿਖਾ ਦਿੰਦੇ ਹਾਂ। ਆਪਾਂ ਮੱਝਾਂ ਦੇ ਵਿੱਚੋਂ ਉਸੇ ਟਾਈਮ ਹੀ ਕਾਮਯਾਬ ਹੋ ਸਕਦੇ ਹਾਂ ਜਿਸ ਟਾਈਮ ਆਪਣੇ ਘਰੇ ਘਰ ਘਰ ਦੇ ਵਿੱਚ ਜੋ ਵੀ ਪਸ਼ੂ ਆ ਦੁੱਧ 'ਤੇ ਆਉਣ, ਕਿਉਂਕਿ ਕੋਈ ਵੀ ਕੰਮ ਆਪਾਂ ਮਿਹਨਤ ਲਾਉਂਦੇ ਹਾਂ। ਇੱਕ ਕਿਸਾਨ ਆ ਜਿਹੜਾ ਆਪਦੇ ਘਰੇ ਕੱਟੀ ਪੈਦਾ ਕਰਦਾ, ਕੱਟੀ ਪੈਦਾ ਕਰਕੇ ਉਹਨੂੰ ਤਿੰਨ ਸਾਢੇ ਤਿੰਨ ਸਾਲ ਦੀ ਤਕਰੀਬਨ ਬੱਚਾ ਦਿੰਦੀ ਆ। ਕਈ ਥਾਵਾਂ 'ਤੇ ਤਾਂ ਬਾਈ ਜੀ ਤਿੰਨ ਸਾਲ ਤੋਂ ਪਹਿਲਾਂ ਵੀ ਬੱਚਾ ਦਿੰਦੀ ਆ। ਇਹ ਗਰੁੱਪਾਂ ਦੇ ਵਿੱਚੋਂ ਸਿੱਖਣ ਨੂੰ ਇੱਕ ਚੀਜ਼ ਜ਼ਰੂਰ ਮਿਲੀ ਆ ਕਿ ਜੋ ਛੋਟੀ ਉਮਰ ਦੇ ਵਿੱਚ ਆਪਾਂ ਕਟਰੂ ਦੇ ਸੀਮਨ ਭਰਾ ਦਿੰਦੇ ਹਾਂ, ਉਹ ਦੁੱਧ 'ਤੇ ਬਹੁਤ ਘੱਟ ਆਉਂਦੀਆਂ ਨੇ, ਅਤੇ ਇਸੇ ਕਰਕੇ ਹਰ ਇੱਕ ਵੀਰ ਨੂੰ ਮੈਂ ਤਾਂ ਉਹਨਾਂ ਦੀ ਸਲਾਹ ਚੰਗੀ ਹੀ ਮੰਨਦਾ ਗਾ ਵੀ ਦੋ ਸਾਲ ਤੋਂ ਬਾਅਦ ਹੀ ਸੀਮਨ ਝੋਟੀ ਦੇ ਭਰਾਇਆ ਜਾਵੇ। ਇੱਕ ਚੀਜ਼ ਦੀ ਵੀਰੇ ਜਾਣਕਾਰੀ ਹੋਰ ਦੇ ਦਿੰਦੇ ਹਾਂ ਆਪਾਂ, ਜਿਵੇਂ ਕਿ ਅੱਜ ਕੱਲ੍ਹ ਆਪਾਂ ਸਾਇਲਜ ਵਗੈਰਾ ਪਸ਼ੂ ਨੂੰ ਪਾਉਂਦੇ ਹਾਂ, ਆਪਾਂ ਇਸ ਚੀਜ਼ ਨੂੰ ਮਾੜਾ ਤਾਂ ਨਹੀਂ ਕਹਿੰਦੇ ਕਿ ਸਾਇਲਜ ਸੂਣ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਹੀ ਪਸ਼ੂ ਨੂੰ ਬੰਦ ਕੀਤਾ ਜਾਵੇ ਅਤੇ ਸੂਣ ਤੋਂ ਤਕਰੀਬਨ ਪੰਦਰਾਂ ਵੀਹ ਦਿਨਾਂ ਤੱਕ ਮੱਝ ਨੂੰ ਸਾਇਲਜ ਨਾ ਦਿੱਤਾ ਜਾਵੇ, ਕਿਉਂਕਿ ਇਹ ਆਪਾਂ ਆਪਦਾ ਘਰੀਂ ਤਜਰਬਾ ਕੱਢਿਆ ਹੋਇਆ ਹੈਗਾ। ਅਤੇ ਇਸੇ ਕਰਕੇ ਬਾਈ ਜੀ ਸਾਈਲੇਜ ਕੋਈ ਮਾੜੀ ਚੀਜ਼ ਨਹੀਂ। ਕਈ ਵੀਰ ਕਹਿੰਦੇ ਨੇ ਸਾਈਲੇਜ ਮਾੜਾ ਮਾੜਾ ਉਸ ਟਾਈਮ ਆ ਜੀ ਜਿਸ ਟਾਈਮ ਆਪਾਂ ਉਹਨੂੰ ਕੱਚਾ ਵੱਢ ਕੇ ਆਪਾਂ ਕੁਤਰਾ ਕਰਕੇ ਰੱਖ ਲੈਂਦੇ ਹਾਂ, ਉਹਦਾ ਰੰਗ ਕਾਲਾ ਪੈ ਜਾਂਦਾ। ਜਦੋਂ ਆਪਾਂ ਪੈਨਰ ਦੀ ਅਠਾਰਾਂ ਚੁਤਾਲੀ, ਜਿਵੇਂ ਕਿ ਹੁਣ ਅੱਗੇ ਮੌਸਮ ਦੇ ਵਿੱਚ ਕਈ ਵੀਰ ਕਹਿੰਦੇ ਨੇ ਛੱਲੀਆਂ 'ਚ ਦਾਣੇ ਨਹੀਂ ਪੈਂਦੇ, ਦਾਣੇ ਜ਼ਰੂਰ ਪੈਂਦੇ ਨੇ ਬਾਈ ਜੀ। ਉਹਨੂੰ ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਵਿੱਚ ਹੀ ਸਾਈਲੇਜ ਨੂੰ ਪਾਇਆ ਜਾਵੇ ਅਤੇ ਉਸ ਦਾ ਰੰਗ ਵੀ ਜ਼ਿਆਦਾ ਲਤੜਾਈ ਕੀਤੀ ਜਾਵੇ। ਅਤੇ ਜਦੋਂ ਹੁਣ ਆਪਾਂ ਪੁੱਟਦੇ ਹਾਂ, ਉਹਦਾ ਰੰਗ ਬਿਲਕੁਲ ਸੁਨਹਿਰੀ ਟਾਈਪ ਹੁੰਦਾ ਗਾ, ਕਿਉਂਕਿ ਕੱਚੇ ਚਾਰ ਦੇ ਨਾਲ ਉੱਲੀ ਪੈਦਾ ਹੁੰਦੀ ਆ। ਉੱਲੀ ਪਸ਼ੂਆਂ ਦੇ ਰਾਹੀਂ ਮੂੰਹ ਰਾਹੀਂ ਅੰਦਰ ਚਲੀ ਜਾਂਦੀ ਹੈ, ਜਿਹਦੇ ਕਾਰਨ ਪਸ਼ੂਆਂ ਦੇ ਉੱਤੇ ਮਸਟੈਟਸ ਵਗੈਰਾ ਦੀ ਬਿਮਾਰੀ ਆ ਜਾਂਦੀ ਆ। ਕਈ ਵੀਰ ਤਾਂ ਕੀ ਕਰਦੇ ਨੇ, ਉੱਲੀ ਵਾਲਾ ਪੱਟ ਕੇ ਧੁੱਪ 'ਚ ਸੁਕਾ ਲੈਂਦੇ ਨੇ। ਉਹ ਸੁਕਾਉਣ ਦੇ ਨਾਲ ਬੈਕਟੀਰੀਆ ਖਤਮ ਨਹੀਂ ਹੁੰਦੇ। ਵੀਰ ਜੀ, ਆਪਾਂ ਤਾਂ ਇਹੀ ਸਲਾਹ ਦਿੰਦੇ ਹਾਂ ਕਿ ਜਿੰਨਾ ਵੀ ਉੱਲੀ ਵਾਲਾ ਚਾਰ ਆ, ਉਹ ਸਾਈਡ 'ਤੇ ਹੀ ਕੱਢ ਦਿੱਤਾ ਜਾਵੇ। ਦੋਸਤੋ, ਚਵਾਈ ਸਟਾਰਟ ਚੱਲ ਰਹੀ ਆ। ਦੇਖੋ ਕਰਮ ਵਾਲੀ ਕਿੰਨਾ ਦੁੱਧ ਕੱਢਦੀ ਆ, ਅੱਜ ਫਿਨਿਸ਼ ਜ਼ਰੂਰ ਕਰਾਵਾਂਗੇ। ਹਰ ਇੱਕ ਬੰਦੇ ਨੂੰ ਆਪਾਂ ਤਾਂ ਇਹੀ ਚੀਜ਼ ਦੀ ਜਾਣਕਾਰੀ ਦਿੰਦੇ ਹਾਂ ਬਾਈ ਜੀ ਵੀ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ ਚੰਗੇ ਪਸ਼ੂ ਅਤੇ ਚੰਗੇ ਸੀਮਨ ਦੀ ਚੁਣਾਵ ਕਰਿਆ ਜਾਵੇ, ਤਾਂ ਹੀ ਆਪਾਂ ਆਪਣੇ ਪਸ਼ੂ ਧਨ ਦੇ ਵਿੱਚ ਹੀ ਕਾਮਯਾਬ ਹੋ ਸਕਦੇ ਹਾਂ। ਬਾਈ ਜੀ, ਜਿਹੜੀ ਮੱਝ ਪੰਦਰਾਂ ਤੋਂ ਉੱਪਰ ਉੱਪਰ ਦਿੰਦੀ ਆ ਬਾਈ ਜੀ, ਉਹ ਅੱਜ ਦੇ ਟਾਈਮ ਦੇ ਹੀਰੋ ਆ ਬਾਈ ਜੀ। ਆਪਾਂ ਇਹੀ ਚੀਜ਼ ਸਮਝਦੇ ਹਾਂ, ਨਾ ਕਿ ਆਪਾਂ ਵੱਡੇ ਤੋਂ ਵੱਡੇ ਦੁੱਧ ਵੱਲ ਨਾ ਦੌੜੋ, ਸਿਰਫ ਕੀ ਆ ਨੋਰਮਲ ਦੁੱਧ, ਜਿਹੜਾ ਪਸ਼ੂ ਲੰਬਾ ਟਾਈਮ ਦੁੱਧ ਦੇਵੇ ਉਹੀ ਆਪਣੇ ਡੈਰੀ ਨੂੰ ਕਾਮਯਾਬ ਬਣਾ ਸਕਦਾ, ਨਾ ਕਿ ਇੱਕ ਵਾਰੀ ਵੱਧ ਦੁੱਧ ਦਿਖਾ ਕੇ। ਦੇਖੋ ਬਾਈ ਜੀ, ਅੱਜ ਕਰਮ ਵਾਲੀ ਮੈਨੂੰ ਐਂ ਲੱਗ ਰਿਹਾ ਗਾ ਵੀ ਦਸ ਦੇ ਲਗਭਗ ਲਾਉਣ ਦਾ ਉਮੀਦ ਜੀ ਆ, ਕਿਉਂਕਿ ਕਈ ਵਾਰ ਆਪਣੇ 'ਚ ਖੁਦ ਦੇ ਵਿੱਚ ਵੀ ਕਮੀਆਂ ਪਾਈਆਂ ਜਾਂਦੀਆਂ ਨੇ, ਜਿਸ ਕਮੀਆਂ ਨੂੰ ਹੌਲੀ ਹੌਲੀ ਸਮਝ ਕੇ ਦੂਰ ਕਰੀ ਜਾਂਦੇ ਹਾਂ। ਅਤੇ ਬਾਈ ਜੀ, ਫੇਸਬੁੱਕ 'ਤੇ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਅਵਤਾਰ ਬਾਈ, ਦੁੱਧ ਨਾ ਬਾਹਰ ਕਰਿਆ, ਜਿਹੜਾ ਗ੍ਰਾਮ ਆ ਦੋ ਗ੍ਰਾਮ ਆ, ਇਹੀ ਥੋੜ੍ਹੀ ਜਿਹੀ ਮੱਛਰ ਮੱਖੀ ਦੇ ਕਾਰਨ ਜਿਹੜੀ ਝੋਟੀ ਆ ਇਹ ਪੂਛ ਹਿਲਾ ਰਹੀ ਆ ਵਾਰ-ਵਾਰ। ਤੇ ਲੈ ਬਈ ਲੈ, ਮਾਰ ਕਰਾ ਕਰਮ ਵਾਲੀਏ, ਹੋਰ ਲੱਗ ਗਈ ਅੱਜ ਦਾ ਬਾਲਟੀ ਨੇੜੇ। ਅੱਜ ਆਪਾਂ ਵੀ ਕਹਿਣ ਵਾਲੇ ਹੋਈਏ ਵੀ ਆਪਾਂ ਤੀਜੀ ਚਵਾਈ ਦੇ ਵਿੱਚ ਆਪਣਾ ਦੁੱਧ ਵਧਾ ਤਾ। ਇਹ ਬਾਈ ਜੀ ਆਪਾਂ ਫਾਈਨਲ ਚਵਾਈ ਕਰ ਰਹੇ ਹਾਂ। ਖਿੱਚ ਲਾ ਬਾਈ ਚੰਗੀ ਤਰ੍ਹਾਂ, ਧਾਰਾਂ ਬਿਲਕੁਲ ਖਾਲੀ ਕਰ ਦੇ, ਜਿਹੜੀਆਂ ਦੋ ਚਾਰ ਧਾਰਾਂ ਰਹਿੰਦੀਆਂ ਨੇ ਜਮਾਂ ਨਿਚੋੜ ਦੇ ਬਾਈ ਇਹਨੂੰ। ਦੇਖੋ ਬਾਈ ਜੀ, ਆਪਾਂ ਹਰ ਇੱਕ ਚਵਾਈ ਦੇ ਵਿੱਚ ਇਹੀ ਕਿਹਾ ਹੈਗਾ ਕਿ ਜਿਹੜਾ ਪਸ਼ੂ ਆ, ਆਪਣਾ ਪਸ਼ੂ ਧੰਨ ਰੱਖਿਆ ਹੋਇਆ ਹੈਗਾ, ਉਹਨੂੰ ਆਪਣੇ ਇੱਕ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਗੇ ਤਾਂ, ਪਸ਼ੂ ਨੂੰ ਪਿਆਰ ਕਰੋਗੇ ਤਾਂ ਪਸ਼ੂ ਤੁਹਾਡੀ ਕਮਾਈ 'ਚ ਵੀ ਬਰਕਤ ਕਰੂਗਾ ਅਤੇ ਆਪਣਾ ਦੁੱਧ ਵੀ ਬੜ੍ਹੋਤਰੀ 'ਚ ਹੋਊਗਾ। ਦੇਖੋ, ਸੇਵਾ ਕਰਨ ਨਾਲ ਹੀ ਕੁਛ ਨਾ ਕੁਛ ਸਫਲਤਾ ਹੁੰਦੀ ਆ। ਜਿਨ ਲਗਾਤਾਰ ਮਿਹਨਤ ਕਰੋ, ਅੱਗੇ ਬੜ੍ਹੋਤਰੀ ਕਰੋ ਬਾਈ ਜੀ। ਆ ਹੁਣ ਬਾਈ ਤੁਹਾਨੂੰ ਬਿਲਕੁਲ ਆਪਾਂ ਨਜ਼ਦੀਕ ਤੋਂ ਦਿਖਾਵਾਂਗੇ। ਬਿਲਕੁਲ ਖਾਲੀ ਕਰਤੀ ਜੀ, ਨਿਚੋੜ ਦੇ ਬਾਈ ਜਮੀ। ਚੱਲ ਬਾਈ, ਚੱਲ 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 ਚੱਲ, ਬਿਲਕੁਲ ਕੰਡੇ ਦੇ ਨਾਲ ਲਾ ਲਾ। ਹਾਂ, ਬਾਲਟੀ ਚੱਕ ਪਹਿਲਾਂ, ਆ ਮਿੱਟੀ ਝਾੜ ਦੇ ਉੱਤੋਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਹਾਂਜੀ, ਬਿਲਕੁਲ ਆ ਦੇਖੋ ਬਾਈ ਜੀ, ਬਿਲਕੁਲ ਜ਼ੀਰੋ ਆ ਜੀ। ਤੇ ਚੱਲ ਬਾਈ ਬਾਲਟੀ ਰੱਖ। ਆਹ ਦੇਖੋ ਜੀ, ਚਾਰ ਸੌ ਨੱਬੇ ਗ੍ਰਾਮ ਦੀ ਬਾਲਟੀ ਹੈ ਜੀ, ਆਪਾਂ ਜ਼ੀਰੋ ਕਰ ਰਹੇ ਹਾਂ। ਕਰਦੇ ਹਾਂ, ਪਾ ਦੇ ਬਾਈ ਦੁੱਧ। ਹਿਲਾ ਲਾ ਮਾੜਾ ਜਿਹਾ, ਝੱਗ ਜੀ ਹਿਲਾ ਲਾ।
ਲਓ ਜੀ, ਕਰਮ ਵਾਲੀ ਨੇ ਕੱਲ੍ਹ ਨਾਲੋਂ ਸ਼ਾਮ ਵਾਲੀ ਚਵਾਈ ਨਾਲੋਂ ਇੱਕ ਸੌ ਆਹ ਦੇਖੋ ਬਾਈ ਜੀ, ਨੌ ਕਿਲੋ ਚਾਰ ਸੌ ਅੱਸੀ ਗ੍ਰਾਮ ਹੋ ਗਈ ਜੀ। ਮੱਝ ਨੇ ਜਿਹੜੀ ਪਹਿਲੇ ਗਲਤੀ ਕਰੀ ਆ ਦੋ ਚਵਾਈਆਂ ਦੇ ਵਿੱਚ, ਕੂਲਰ ਲੱਗਣ ਦੇ ਕਾਰਨ ਹੀ ਗਲਤੀ ਦੇ ਨਾਲ ਜਿਹੜਾ ਦੁੱਧ ਘਟਿਆ ਗਾ। ਹੁਣ ਤੁਸੀਂ ਆਪ ਦੇਖ ਸਕਦੇ ਹੋ, ਨੌ ਕਿਲੋ ਚਾਰ ਸੌ ਅੱਸੀ ਗ੍ਰਾਮ ਹੋ ਗਿਆ ਜੀ।
ਬੱਟੇ
ਆ ਇੱਕ ਬੱਟਾ ਰੱਖ ਰਹੇ ਆ ਬਾਈ ਦੋ ਕਿਲੋ ਦਾ ਜੀ।
ਦੋ ਕਿਲੋ ਦਾ,
ਆ ਦੇਖੋ ਜੀ,
ਕਿਲੋ ਵਾਲਾ
ਕਿਲੋ ਵਾਲਾ ਰੱਖੋ ਜੀ।
ਨਮਕੀਨ ਥੈਲੀ
ਆ ਲਓ ਜੀ, ਹਟਾ ਲਾ ਬਾਈ ਇਹਨੂੰ। ਇਹਦੀ ਬਾਈ ਹੁਣ ਫੈਂਟ ਲਾ ਲਾ ਕਰਾਂ, ਝੱਗ ਨੂੰ ਹਿਲਾ ਲਈ ਚੰਗੀ ਤਰ੍ਹਾਂ, ਜਿਵੇਂ ਹੁਣ ਕੱਲ੍ਹ ਮਸ਼ੀਨ ਦੇ ਵਿੱਚ ਝੱਗ ਆ ਰਹੀ ਸੀ।
ਆਪਣਾ ਜੀ ਕੁੱਪੀ
ਪਹਿਲੀਆਂ ਦੋ ਚਵਾਈਆਂ ਦੇ ਵਿੱਚ ਬਾਈ ਇਹ ਥੋੜ੍ਹਾ ਜਿਹਾ ਦੁੱਧ ਘਟਾ ਗਈ, ਕਿਉਂਕਿ ਉਹ ਇੱਕ ਤਾਂ ਠੰਡਾ ਮੌਸਮ ਸੀ, ਇੱਕ ਉੱਪਰ ਕੂਲਰ ਲਾਤਾ, ਕੂਲਰ ਦੇ ਕਾਰਨ ਵੀ ਮੱਝ ਨੇ ਠੰਡੇ ਰਹੀ ਅਤੇ ਉਸ ਦੇ ਕਾਰਨ ਵੀ ਹੁਣ ਇਸੇ ਕਰਕੇ ਅੱਜ ਮੱਝ ਨੇ ਦੁੱਧ ਵਧਾਇਆ ਹੈਗਾ। ਤਾਂ ਇਹਦੀ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਦੁਬਾਰੇ ਚਵਾਈ ਫੇਰ ਦਿਖਾਵਾਂਗੇ ਜੀ। ਇੱਧਰ ਹੀ ਰੱਖ, ਸਾਹਮਣੇ ਕਰ, ਸਾਹਮਣੇ ਸਾਹਮਣੇ ਸਾਹਮਣੇ। ਆ ਲਓ, ਉਲਟਾ ਇਹਨੂੰ।
ਇਹ ਕਿਹੜਾ
ਹਾਂ ਹਾਂ, ਉਲਟਾ ਦੇ, ਸਾਹਮਣੇ ਹੀ ਰੱਖ ਇਹਦੇ। ਲਿਆ ਬਈ, ਹੁਣ ਲਿਆ। ਕਾਪੀ ਵੀ ਚੱਕ ਲੈ ਮਾੜੀ ਜਿਹੀ, ਦੂਜਾ ਮੋਬਾਈਲ ਚੱਕ ਲੈ, ਇਹਨੂੰ ਕੱਟ ਲੈ।
ਕਾਪੀ ਪਰ ਕਾਪੀ
ਲੈ ਇੱਧਰ ਲਾ ਕਰਾਂ ਇਹਨੂੰ, ਜੋੜ ਲਾ ਕਰਾਂ, ਇੰਨੇ ਜੋੜ।
ਨੌ ਇੱਕ ਸੌ ਚਾਲੀ
ਨੌ ਇੱਕ ਸੌ ਚਾਲੀ ਪਹਿਲੀ ਚਵਾਈ, ਇੱਕ ਸੌ ਚਾਲੀ ਕਰਕੇ ਨਾ ਪੁਆਇੰਟ ਘੱਟ, ਹਾਂ ਚਾਲੀ ਕਰ, ਹਾਂ ਪਲੱਸ ਨੌ ਤਿੰਨ ਸੌ ਪਲੱਸ ਨੌ ਚਾਰ ਸੌ ਅੱਸੀ ਵੰਡੋ ਤਿੰਨ, ਤਿੰਨ ਤੇ ਕਰਦੇ ਕਿੰਨਾ ਹੋ ਗਿਆ?
ਨੌ ਤਿੰਨ ਸੌ
ਹਾਂ, ਨੌ ਤਿੰਨ ਸੌ ਹੋ ਗਿਆ। ਇਹਨੂੰ ਹੁਣ ਗੁਣਾ ਕਰ ਦੋ ਨਾਲ,
ਅਠਾਰਾਂ ਛੇ ਸੌ।
ਹਾਂਜੀ,
ਖਰਚਾ ਕੱਟਤਾ ਇੱਕ ਮਿੰਟ।
ਕੀ ਕਰਨ, ਝੱਗ ਲੱਗ ਗਈ, ਦੁਬਾਰੇ ਲਾ ਦੇ।
ਛੇ ਕੁਛ ਹੀ ਹੈ।
ਆ ਗਿਆ, ਲਾ ਕੇ ਭਾਈ ਜੀ ਤਾਂ। ਲਓ ਜੀ ਬਾਈ ਜੀ, ਨਾਲ ਨਾਲ ਮਸ਼ੀਨ ਚੱਲਦੀ ਰਹੂਗੀ, ਨਾਲ ਨਾਲ ਤੁਹਾਨੂੰ ਮੱਝ ਦਾ ਜੋੜ ਵੀ ਦਿਖਾ ਦਿੰਦੇ ਆ। ਕਰ ਬਈ ਸਾਹਮਣੇ ਕਰ ਕਰਾ। ਆਹ ਦੇਖੋ ਜੀ, ਇੱਕ ਟਾਈਮ ਦਾ ਹੋ ਗਿਆ ਜੀ ਤੁਹਾਡੇ ਸਾਹਮਣੇ ਨੌ ਕਿਲੋ ਤਿੰਨ ਸੌ ਗ੍ਰਾਮ, ਤੇ ਦੋ ਨਾਲ ਮਲਟੀਪਲਾਈ ਕਰਾਂਗੇ ਅਠਾਰਾਂ ਕਿਲੋ ਛੇ ਸੌ
ਤੇਰਾਂ।
ਤੇਰਾਂ ਗ੍ਰਾਮ ਹੋ ਗਿਆ ਜੀ। ਤੇ ਬਾਈ ਜੀ ਝੋਟੀ ਨੇ ਬਹੁਤ ਸੋਹਣਾ ਦੁੱਧ ਕੱਢਿਆ ਗਾ, ਛੇ ਦੰਦ ਦਾ ਦੂਜਾ ਸੂਆ ਗਿਆ ਜੀ। ਹੁਣ ਤੁਹਾਨੂੰ ਆਹ ਦੇਖੋ ਵੀਰ ਜੀ, ਜਮਾਂ ਨਜ਼ਦੀਕ ਤੋਂ ਦਿਖਾਉਂਦੇ ਆ ਜੀ, ਛੇ ਪੁਆਇੰਟ ਤਿੰਨ ਆ ਜੀ। ਦੇਖੋ, ਵੀਡੀਓ ਤੇ ਜੁੜਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।